I am Pawan Kumar and I am from the Tribune. ਆਪਾਂ ਇੱਥੇ ਪਹੁੰਚੇ ਹਾਂ ਜੀ Ghonewal ਵਿਲੇਜ, ਜਿਹੜਾ ਇੱਥੋਂ ਕਿ Dhussi ਬੰਦ ਦੇ ਕੋਲ ਹੈ, ਜਿੱਥੇ ਜਿਹੜੀ ਬ੍ਰੀਚ, ਜਿਸ ਦੀ ਬ੍ਰੀਚ ਕਰਕੇ ਰਾਵੀ ਰਿਵਰ ਦਾ ਫਲੋ ਕਰਕੇ ਕਾਫੀ ਵਿਲੇਜਸ ਜਿਹੜੇ ਅਜਨਾਲਾ ਤੇ ਰਮਦਾਸ ਬੈਲਟ ਦੇ ਵਿੱਚ ਐਂਟਰ ਹੋਏ ਸੀਗੀ। ਇੱਥੇ ਕੁਝ ਰੈਜ਼ੀਡੈਂਟਸ ਨੇ ਹੈਗੇ ਨੇ ਜਿਹੜੇ ਕਹਿ ਰਹੇ ਨੇ ਕਿ ਵੀ 2 ਕੁ ਦਿਨ ਪਹਿਲਾਂ ਇੱਥੇ ਕਾਫੀ ਰਿਲੀਫ ਸੀਗਾ, ਕਿਉਂਕਿ ਪਾਣੀ ਪਿੱਛੋਂ ਕਾਫੀ ਘਟ ਗਿਆ ਸੀਗਾ, ਪਰ ਫਿਰ ਪਾਣੀ ਜਦੋਂ ਪੌਂਗ ਡੈਮ ਤੋਂ ਜਾਂ ਛੱਡਿਆ ਗਿਆ, ਉਸ ਤੋਂ ਬਾਅਦ ਪਾਣੀ ਕੱਲ੍ਹ ਰਾਤ ਤੋਂ ਫੇਰ ਕਾਫੀ ਇੱਥੇ ਆ ਰਿਹਾ ਹੈ। ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਹੈ। ਸਾਡੇ ਨਾਲ ਕੁਝ ਰੈਜ਼ੀਡੈਂਟਸ ਹੈਗੇ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਭਾਈ?
ਮੇਰਾ ਨਾਮ ਅਭਿਜੀਤ ਸਿੰਘ ਹੈ।
ਵਿਜੇ ਸਿੰਘ।
ਹਾਂਜੀ।
ਅੱਛਾ ਜੀ, ਕੀ ਪਾਣੀ ਕਦੋਂ ਦੁਬਾਰਾ ਆਇਆ ਹੈ ਜੀ?
ਪਾਣੀ ਕੱਲ੍ਹ ਸਵੇਰ ਦਾ ਇੰਨੇ ਵਗਣ ਡਿਆ ਜੇ, ਮਤਲਬ 24 ਘੰਟੇ ਹੋ ਗਏ ਪਾਣੀ ਇੰਨਾ ਹੀ ਵਗਣ ਡਿਆ ਵਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕੀ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ ਕੀ?
ਪੂਰੇ ਲੋਕੀ ਫੇਰ ਡਰ ਗਏ ਲੋਕੀ ਤੇ।
ਅੱਛਾ ਜੀ।
ਲੋਕੀ ਤੇ ਵੇਖੋ ਅੱਗੇ ਘਰ ਕਿੱਦਾਂ ਦੇ, ਅੱਗੇ ਘਰ ਦੇ ਨੁਕਸਾਨ ਤਾਂ ਅੱਗੇ ਹੋਇਆ ਵਾ, ਰਹਿਣਾ ਬਹਿਣਾ ਕਿੱਥੇ ਲੋਕਾਂ ਨੇ।
ਹਾਂ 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 ਹਾਂ।
ਹਾਂਜੀ। ਆਹ ਵੇਖੋ ਪਾਣੀ ਸਵੇਰ ਮਤਲਬ ਕੱਲ੍ਹ ਦਾ ਇੱਦਾਂ ਹੀ ਵਗਣ ਡਿਆ ਵਾ, ਕੋਈ ਪਾਣੀ ਘੱਟ ਨਹੀਂ ਹੋਣ ਡਿਆ ਹੈਗਾ।
ਤੇ ਕੋਈ ਅੱਛਾ, ਤੇ ਕੀ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਜਿਸ ਤਰ੍ਹਾਂ ਬੰਦ ਜਿਹੜਾ ਕਹਿੰਦੇ ਸੀ ਟੁੱਟ ਗਿਆ ਸੀਗਾ?
ਨਹੀਂ, ਐਡਮਿਨਿਸਟ੍ਰੇਸ਼ਨ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਆਈ।
ਕੋਈ ਪ੍ਰਸ਼ਾਸਨ ਦਾ ਇੱਕ ਬੰਦਾ ਨਹੀਂ ਆਇਆ ਹੈਗਾ, ਕੋਈ ਇੱਕ ਵੀ ਬੰਦਾ ਹੋਇਆ ਸਰਕਾਰੀ, ਇੱਕ ਬੰਦਾ ਨਹੀਂ ਹੈਗਾ।
ਅੱਛਾ, ਇੱਥੇ ਪਹੁੰਚੇ ਨਹੀਂ?
ਅੱਜ 6, 7, 8 ਦਿਨ ਹੋ ਗਏ ਆ, ਇੱਥੇ ਪਿੰਡ 'ਚ ਨਹੀਂ ਕੋਈ ਪਹੁੰਚਿਆ।
ਅੱਛਾ।
ਹਾਂਜੀ।
ਸਾਡੇ ਮਤਲਬ ਉਹ ਸਾਈਡ ਤੋਂ ਆ ਕੇ ਪਿੱਛੇ ਮੁੜ ਜਾਂਦੇ ਆ।
ਉਹ ਉੱਥੋਂ ਆ ਕੇ ਫੋਟੋਆਂ ਖਿੱਚ ਕੇ ਪਿੱਛੇ ਪਿੱਛੇ ਚਲ ਜਾਂਦੇ ਆ। ਨਾ ਕੋਈ ਪਿੰਡ ਦੇ ਵਿੱਚ, ਨਾ ਕਿਸੇ ਘਰ 'ਚ ਕੋਈ ਆਇਆ ਬੰਦਾ, ਨਾ ਕੋਈ ਕਿਸੇ ਨੂੰ ਪੁੱਛਿਆ ਆ ਕੇ ਕਿਸੇ ਨੂੰ ਦਿੱਕਤ ਆ, ਨਾ ਗੱਲ ਨਾ ਬਾਤ ਕੋਈ, ਨਾ ਮੁਲਾਜ਼ਮ, ਕੋਈ ਚੀਜ਼, ਕੋਈ ਬੰਦਾ ਨਹੀਂ ਇੱਥੇ ਵੜਿਆ ਹੈਗਾ।
ਹੂੰ। ਕੋਈ ਰਾਸ਼ਨ ਵਗੈਰਾ, ਕੋਈ ਹੋਰ ਕੋਈ ਰਿਲੀਫ ਮਟੀਰੀਅਲ ਕੁਛ?
ਰਾਸ਼ਨ ਲੋਕਲ ਵਿਚਾਰੇ ਸਾਡੀ ਆਪਣੇ ਕਮਿਊਨਿਟੀ ਮਦਦ ਕਰਦੀ, ਹੋਰ ਕੋਈ ਨਹੀਂ ਸਾਨੂੰ।
ਰਾਸ਼ਨ ਆਪਣੇ ਆਪ ਲੋਕਲ ਬੰਦੇ ਦੇ, ਹਾਂ, ਉਹੀ ਲੋਕੀ ਆਏ ਆ, ਬਾਕੀ ਹੋਰ ਕੋਈ ਨਹੀਂ ਆਇਆ ਹੈਗਾ।
ਤੇ ਇਹ ਸਾਡੇ 4-5 ਘਰਾਂ ਦੇ ਵਿੱਚੋਂ ਦੀ ਇਹ ਸਾਰਾ ਪਾਣੀ ਫਿਰ ਦੁਬਾਰਾ ਚਾਲੂ ਹੋ ਗਿਆ, 24 ਘੰਟਿਆਂ ਤੋਂ ਵਗ ਰਿਹਾ ਹੈਗਾ। ਪਹਿਲਾਂ ਥੋੜ੍ਹੀ ਰਾਹਤ ਹੀ ਸੀ, ਚਲੋ ਪਾਣੀ ਪਿੱਛੋਂ ਥੋੜ੍ਹਾ ਘੱਟ ਗਿਆ ਸੀਗਾ ਅਤੇ ਥੋੜ੍ਹਾ ਮਹਿਸੂਸ ਹੋਇਆ ਕਿ ਚਲੋ ਠੀਕ ਹੈਗਾ, ਪਰ ਹੁਣ ਫਿਰ ਦੁਬਾਰਾ ਤੋਂ ਪਾਣੀ ਦੇਖੋ ਸਪੀਡ ਕਿੰਨੀ ਹੈਗੀ ਆ, ਅਤੇ ਫਿਰ ਦੁਬਾਰਾ ਤੋਂ ਡਰ ਲੱਗਦਾ ਕਿ ਜਿਹੜੀ ਮਾੜੀ ਮੋਟੀ ਛੱਤ ਬਚੀ ਹੋਈ ਉਹ ਵੀ ਜੇ ਲੱਗਦਾ ਘਰ ਦਾ ਔਖਾ ਹੋ ਜਾਏਗਾ।
ਹੂੰ
ਘਰ ਦੀਆਂ ਕੰਧਾਂ ਦੇ ਨੀਹਾਂ ਦੇ ਵਿੱਚੋਂ ਦੀ ਪਾਣੀ ਜਿਹੜਾ ਵਾ ਉਹ ਗੁਜ਼ਰ ਰਿਹਾ ਹੈਗਾ, ਅਤੇ ਤੁਹਾਨੂੰ ਪਤਾ ਹੀ ਕਿ ਪਾਣੀ ਜ਼ਿਆਦਾ 10 ਦਿਨ ਤਾਂ ਪਹਿਲਾਂ ਹੋ ਗਏ ਨੇ।
ਹੂੰ ਹੂੰ।
ਬਹੁਤ ਜ਼ਿਆਦਾ ਫਸਲ ਤਾਂ ਸਾਡੀ ਪਹਿਲਾਂ ਹੀ ਖਰਾਬ ਹੋ ਗਈ, ਹੁਣ ਘਰ ਦਾ ਜਿਹੜੀ ਛੱਤ ਆ ਉਹ ਵੀ ਨਾ ਜਾਂਦੀ ਰਹੇ। ਘਰ ਦੇ ਵਿੱਚ ਮੇਰੇ ਘਰ ਦੇ 4-4 ਫੁੱਟ ਟੋਏ ਪੈ ਗਏ ਹੈਗੇ, ਸਾਰਾ ਫਰਸ਼ ਵਗੈਰਾ ਸਾਰਾ ਪੁੱਟ ਦਿੱਤਾ ਪਾਣੀ ਨੇ, ਕਿਉਂਕਿ 4-6 ਦਿਨ ਸਾਡੇ ਘਰਾਂ ਦੇ ਵਿੱਚੋਂ ਦੀ ਪਾਣੀ ਗੁਜ਼ਰਿਆ ਹੈਗਾ।
ਇਸ ਗੱਲ ਦਾ ਹੂੰ ਹੂੰ
ਆਹ ਬੈਕ ਸਾਈਡ ਤੋਂ ਸਾਰਾ ਬੰਨ ਟੁੱਟ ਗਿਆ, ਸਾਹਮਣੇ ਇੱਧਰੋਂ ਟੁੱਟ ਗਿਆ, ਅਤੇ ਪਾਣੀ ਸਾਰਾ ਜਿੰਨਾ ਰਾਵੀ ਦਾ ਉਹ ਸਾਡੇ ਇਹਨਾਂ 4-5 ਘਰਾਂ ਦੇ ਵਿੱਚੋਂ ਦੀ ਗਿਆ ਹੈਗਾ, ਅਤੇ ਸਾਨੂੰ ਸਾਰੇ ਨੂੰ ਜ਼ਿਆਦਾ ਮਾਰ ਵੱਜੀ ਹੈਗੀ। ਤਾਂ ਅਸੀਂ ਤਾਂ ਪ੍ਰਸ਼ਾਸਨ ਕੋਲ ਇਹੀ ਹੈ ਕਿ ਸਾਡੀ ਮਦਦ ਕੀਤੀ ਜਾਏ ਜਿੱਦਾਂ ਵੀ ਹੋ ਸਕਦੇ।
ਹੂੰ। ਤੇ ਰਾਸ਼ਨ ਵਗੈਰਾ ਤੁਹਾਨੂੰ ਜਿਸ ਤਰ੍ਹਾਂ ਰਿਲੀਫ ਮਟੀਰੀਅਲ ਕੁਝ ਕਹਿੰਦੇ ਸੀ ਆ ਰਿਹਾ, ਐਡਮਿਨਿਸਟ੍ਰੇਸ਼ਨ ਅਰੇਂਜ ਕਰ ਰਹੀ ਹੈ ਜਾਂ ਬਾਕੀ ਦੂਸਰੇ ਕਰ ਰਹੇ ਆ?
ਨਹੀਂ, ਸਾਡੀ ਆਪਣੀ ਕਮਿਊਨਿਟੀ ਨੇ, ਸਿੱਖ ਕਮਿਊਨਿਟੀ ਨੇ, ਜਿੱਦਾਂ ਜਥੇਬੰਦੀਆਂ ਨੇ, ਉਹਨਾਂ ਲੋਕਾਂ ਨੇ ਬਹੁਤ ਹੈਲਪ ਕੀਤੀ ਆ, ਪਰ ਹੋਰ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਕੁਛ ਨਹੀਂ ਆਇਆ।
ਮਨਜਿੰਦਰ ਸਿੰਘ ਹੈ ਜੀ ਨਾਮ ਮੇਰਾ, ਪਿੰਡ ਘੋਨੇਵਾਲ ਦਾ ਵਾਸੀ ਰਹਿਣ ਵਾਲਾ। ਬਾਕੀ ਤੁਸੀਂ ਵੇਖ ਹੀ ਰਹੇ ਜੇ ਹਾਲਾਤ ਜੋ ਆਪਣੇ ਪੰਜਾਬ ਦੇ ਹੋ ਰਹੇ ਆ, ਸਾਡੇ ਘੋਨੇਵਾਲ ਦੇ।
ਹੂੰ
ਕੋਈ ਪ੍ਰਸ਼ਾਸਨ ਕੋਈ ਨਹੀਂ ਆ ਰਿਹਾ ਇੱਥੇ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਘਰਾਂ ਦੇ ਵਿੱਚੋਂ ਦੀ ਪਾਣੀ ਲੰਘ ਰਿਹਾ। ਸਾਡੇ ਟੋਟਲ 7 ਘਰ ਨੇ, ਦੋ ਮੇਰੇ ਚਾਚਾ ਜੀ ਨੇ, ਇੱਕ ਸਾਡਾ, ਇੱਕ ਮੇਰਾ ਬ੍ਰਦਰ ਆ, ਇੱਕ ਉਹ ਸਾਹਮਣੇ ਤੁਸੀਂ ਘਰ ਵੇਖ ਰਹੇ ਜੇ।
ਹੂੰ ਹੂੰ
ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਹੁਣ ਵੀ ਸਾਨੂੰ ਇਹੀ ਖਤਰਾ ਵੀ ਸਾਡੇ ਰਹਿਣ ਵਾਸਤੇ ਛੱਤ ਟਿਕੀ ਰਹੇ, ਸਾਡਾ ਇਹੀ ਹੈ ਜ਼ਿਆਦਾ ਵੀ ਛੱਤ ਟਿਕੀ ਰਹੇ।
ਹੂੰ ਤੁਸੀਂ ਜਿਸ ਤਰ੍ਹਾਂ ਕੈਂਪ ਸਰਕਾਰ ਨੇ, ਐਡਮਿਨਿਸਟ੍ਰੇਸ਼ਨ ਨੇ ਕੈਂਪ ਪ੍ਰੋਵਾਈਡ ਕਰਦੇ, ਤੁਸੀਂ ਸ਼ਿਫਟ ਕਿਉਂ ਨਹੀਂ ਹੁੰਦੇ ਉੱਥੇ? ਮਤਲਬ ਕੀ ਮਜਬੂਰੀ ਹੈ ਇਸ?
ਸਰ, ਘਰ ਛੱਡ ਕੇ ਜਾਣ ਨੂੰ ਜੀ ਕਿਹਦਾ ਕਰਦਾ?
ਹੂੰ
ਪਰਿਵਾਰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ। ਨਿੱਕੇ ਨਿੱਕੇ ਬੱਚੇ ਨੇ ਸਾਡੇ ਕੋਲ, ਉਹ ਘਰ ਤੋਂ ਬਗੈਰ ਰਹਿ ਵੀ ਨਹੀਂ ਰਹੇ, ਬਹੁਤ ਜਿੱਦ ਕਰਦੇ ਨੇ ਬੱਚੇ।
ਹੂੰ ਅੱਛਾ ਹੂੰ
ਇਸ ਟਾਈਮ ਬਹੁਤ ਮਾੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਜੇ ਘਰ ਜਾ ਕੇ 4-4 ਫੁੱਟ ਜਿਹੜੇ ਸਾਡੇ 7-8 ਘਰ ਨੇ ਇਸ ਰੋਡ ਤੇ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਉਹਨਾਂ ਦਾ।
ਹੂੰ
ਕੋਈ ਪ੍ਰਸ਼ਾਸਨ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਅਜੇ ਤੱਕ, ਕੋਈ ਨਹੀਂ ਆਣ ਕੇ ਕਹਿੰਦਾ ਵੀ ਜਾਂ ਤੁਹਾਡੀ ਅਸੀਂ ਮਦਦ ਕਰਾਂਗੇ, ਜਾਂ ਪਾਣੀ ਪੀਣ ਵਾਸਤੇ, ਪਾਣੀ ਸਾਡੇ ਨਹਾਉਣ ਵਾਸਤੇ ਕੁਛ ਨਹੀਂ ਹੈਗਾ। 7-7 ਦਿਨ ਹੋ ਗਏ, 8-8 ਦਿਨ ਇੱਦਾਂ ਹੀ ਬਸ ਬੈਠੇ ਹੋਏ ਆ, ਟਾਈਮ ਪਾਸ ਕਰ ਰਹੇ ਆ ਆਪਣਾ।
ਹੂੰ
ਤੇ ਮੈਂ ਤਾਂ ਇਹੀ ਪ੍ਰਸ਼ਾਸਨ ਗਾੜੀ ਬੇਨਤੀ ਕਰਾਂਗਾ ਵੀ ਜਿੰਨੀ ਵੀ ਹੋ ਸਕਦੀ ਆ ਸਾਡੀ ਥੋੜ੍ਹੀ ਤੋਂ ਥੋੜ੍ਹੀ ਤੇ ਬਹੁਤੀ ਤੋਂ ਬਹੁਤੀ ਮਦਦ ਕੀਤੀ ਜਾਵੇ, ਕਿ ਸਾਨੂੰ ਵੀ ਪਤਾ ਲੱਗੇ ਕਿ ਸਾਡਾ ਕੋਈ ਹੈਲਪ ਕਰ ਰਿਹਾ ਸਾਡੀ।
ਹੂੰ
ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਸਰ।
ਹਾਲਾਤ ਇੱਦਾਂ ਦੇ ਨੇ ਜੀ, ਪਹਿਲਾਂ ਲੋਕਾਂ ਨੂੰ ਥੋੜ੍ਹੀ ਰਾਹਤ ਮਿਲੀ ਸੀ, ਰੋਡ ਖੁੱਲ੍ਹ ਗਏ ਸੀ, ਜਿਹੜਾ ਲੋਕਾਂ ਤੱਕ ਰਾਸ਼ਨ ਜਾਂ ਰਾਹਤ ਚੀਜ਼ਾਂ ਜਿਹੜੀਆਂ ਪਹੁੰਚਦੀਆਂ ਸੀ। ਤਕਰੀਬਨ ਕੱਲ੍ਹ 4 ਵਜੇ ਦੇ ਕਰੀਬ ਸਜਾਦਾ ਜੱਟੇ ਦੇ ਵਿੱਚੋਂ ਦੀ ਜਦੋਂ ਪਾਣੀ ਆਉਣ ਦੇ ਨਾਲ ਲੋਕਾਂ ਨੂੰ ਜਿਹੜੀ ਨਾ ਡਰ ਦੀ ਦਹਿਸ਼ਤ ਪੈ ਗਈ, ਤਾਂ 8 ਵਜੇ ਦੇ ਕਰੀਬ ਦੇਖਦੇ ਦੇਖਦੇ ਪਾਣੀ 4 ਤੋਂ 5 ਫੁੱਟ ਜਿਹੜਾ ਫੇਰ ਰੋਡਾਂ ਦੇ ਉੱਪਰ ਦੁਬਾਰਾ ਤੋਂ ਪਾਣੀ ਹੋ ਗਿਆ। ਬਾਕੀ ਪਾਣੀ ਜਿੱਦਾਂ ਪਹਿਲਾਂ ਆਇਆ, ਪਾਣੀ ਸੇਮ ਉੱਦਾਂ ਹੀ ਆ ਜੀ, ਸਿਰਫ ਫਰਕ ਇਹ ਲੱਗਾ ਕਿ ਹੁਣ ਸਾਰੇ ਪਾਸੇ ਪਾਣੀ ਦਾ ਰਸਤਾ ਬਣ ਗਿਆ, ਜਿਹੜਾ ਪਾਣੀ ਆਪਣਾ ਰਸਤਾ ਲੈ ਕੇ ਖੁਦ ਪਾਣੀ ਜਿਹੜਾ ਚਲਾ ਗਿਆ ਜੀ।
ਹੂੰ ਕਿੰਨੇ ਕਿੰਨੇ ਫੁੱਟ ਪਾਣੀ ਫੇਰ ਵੱਧ ਗਿਆ ਹੈਗਾ ਇੱਥੇ?
ਜੀ ਪਾਣੀ ਮੰਨ ਲਓ ਜਿਹੜੀ ਘੋਨੇਵਾਲ, ਜਿਹੜੀ ਰਮਦਾਸ ਤੋਂ ਘੋਨੇਵਾਲ ਸੜਕ ਜਾਂਦੀ ਜਾਂ ਸਜਾਦੇ ਜਾਂਦੀ ਆ, ਮੰਨ ਲਓ ਕਿਸੇ ਸੜਕ ਤੇ 3 ਫੁੱਟ, 4 ਫੁੱਟ, ਹੱਦ 5 ਫੁੱਟ ਵੀ ਹੈਗਾ ਜੀ ਪਾਣੀ।
ਹੂੰ ਠੀਕ ਹੈ।
ਹਾਂਜੀ,
ਤੁਸੀਂ ਸੇਵਾ ਕਰ ਰਹੇ ਹੋ ਸ਼ੁਰੂ ਤੋਂ ਇਸ ਪਿੰਡ 'ਚ?
ਮੈਂ ਜੀ ਪਹਿਲੇ ਦਿਨ ਬੁੱਧਵਾਰ ਤੋਂ ਪਾਣੀ ਆਇਆ ਸੀ ਜੀ, ਬੁੱਧਵਾਰ ਤੋਂ ਲੱਗ ਕੇ ਅੱਜ ਦੇ ਦਿਨ ਤੱਕ ਆਪਣਾ ਪਰਿਵਾਰ ਘਰ-ਬਾਰ ਛੱਡ ਕੇ ਜੀ ਇੱਥੇ ਆ ਜੀ। ਜਿੱਦਾਂ ਦੇ ਹੈਗੇ ਆ ਜੀ ਉੱਦਾਂ ਹੀ ਆਪਣਾ ਕਰਦੇ ਲੋਕਾਂ ਦੀ ਸੇਵਾ ਕਰ ਰਹੇ ਜੀ। ਤੇ ਮੈਂ ਆਪਣੇ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਵੀਰਾਂ ਨੂੰ ਕਹਿਣਾ ਚਾਹਾਂਗਾ ਕਿ ਵੀਰ ਜੀ, ਜਿਹੜੇ ਲੋੜਵੰਦ ਹੈਗੇ ਨੇ, ਜਿਹੜੇ ਫਸੇ ਨੇ, ਅਜੇ ਵੀ ਡੇਰੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਤੱਕ ਪਾਣੀ ਨਹੀਂ ਪਹੁੰਚਿਆ ਵੀ, ਕਿਉਂਕਿ ਪਿੰਡਾਂ ਤੱਕ ਸਪਲਾਈ ਜਾ ਰਹੀ, ਡੇਰਿਆਂ ਤੱਕ ਕੋਈ ਸਪਲਾਈ ਨਹੀਂ ਪਹੁੰਚ ਰਹੀ। ਮੇਰਾ ਵੀਰ ਵੱਧ ਤੋਂ ਵੱਧ ਸੇਵਾ ਕਰੋ, ਗਰੁੱਪ ਬਣਾਓ ਤੇ ਪਿੰਡਾਂ ਨੂੰ, ਡੇਰਿਆਂ ਨੂੰ ਜਿੱਥੋਂ ਤੱਕ ਵੀ ਹੁੰਦਾ ਲੋਕਾਂ ਦੀ ਮਦਦ ਕਰੋ ਜੀ।
ਇਹ ਡੇਰੇ ਕਿੱਥੇ, ਕਿਹੜੇ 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 ਪਿੰਡਾਂ ਦੇ ਵਿੱਚ ਡੇਰੇ ਹੈਗੇ ਨੇ ਜਿੱਥੇ ਨਹੀਂ ਪਾਣੀ?
ਡੇਰੇ ਹੈਗੇ ਜਿੱਦਾਂ ਗੱਗੜ ਆ ਪਿੰਡ, ਨਿੱਸੋਕੀ, ਸਿੰਘੋਕੀ ਆ, ਰੂੜੇਵਾਲ, ਕਤਲੇ, ਭਗਵਾਨਪੁਰਾ, ਪੰਡੋਰੀ, ਨੰਗਲ ਸੌਲ, ਕਮਰਾਈ ਜੀ। ਹਰ ਪਾਸੇ ਜਿੰਨੀ ਇਹ ਸਾਡੀ ਬਾਰਡਰ ਬੈਲਟ ਆ, ਹਰ ਬਾਰਡਰ ਬੈਲਟ ਦੇ ਪਿੰਡਾਂ ਦੇ ਨਾਲ ਡੇਰੇ ਜ਼ਰੂਰ ਹੈ ਜੀ।
ਦੇਸ਼ ਵਿਦੇਸ਼ ਤੋਂ ਵੀ ਸਾਨੂੰ ਸਹਾਇਤਾ ਮਿਲ ਰਹੀ ਹੈ। ਉਹਨਾਂ ਨੇ ਆਖਿਆ ਵੀ ਅਸੀਂ ਤੁਹਾਨੂੰ ਪੈਸੇ ਭੇਜਾਂਗੇ, ਫੰਡਿੰਗ ਕਰਾਂਗੇ ਤੇ ਇੱਥੇ ਕਿਸਾਨਾਂ ਦੀਆਂ ਜ਼ਮੀਨਾਂ ਵਾਹ ਕੇ ਉਹਦੇ ਵਿੱਚ ਬੀਜ, ਖਾਦ ਇੱਕ ਵਾਰ ਅਸੀਂ ਇੱਧਰ ਇਹ ਵੀ ਚੀਜ਼ ਮੁਹੱਈਆ ਕਰਨ ਦੀ ਇਹੀ ਸਾਡੀ ਉਪਰਾਲਾ। ਤੇ ਸਾਨੂੰ ਹਰਿਆਣੇ ਤੋਂ ਵੀ ਆ ਰਿਹਾ ਰਾਸ਼ਨ ਆ ਰਿਹਾ, ਯੂਪੀ ਤੋਂ ਵੀ ਆ ਰਿਹਾ। ਘੱਟੋ ਘੱਟ ਅਸੀਂ ਕੋਈ 20 ਕੁ ਪਰਸੋਂ ਵੰਡ ਕੇ ਗਏ ਹਾਂ, 20 ਕੁ ਟਰੈਕਟਰ ਟਰਾਲੀ ਅਸੀਂ ਪਰਸੋਂ ਵੰਡ ਕੇ ਆਏ ਹਾਂ। ਗੱਗੋਮਾਹਲ ਸਾਈਡ, ਫਿਰ ਜਸੜਾ।
ਤੁਹਾਡਾ ਕੋਈ ਰਾਬਤਾ,
ਅਸੀਂ ਸਾਡਾ ਉਹਨਾਂ ਨਾਲ ਰਾਬਤਾ, ਸਾਡੀ ਕਮੇਟੀ ਆ ਉੱਥੇ, ਸਾਡੇ ਅਕਸਰ ਸਮੈਨ ਨੇ ਜਿਹੜੇ ਸਾਡੇ ਨਾਲ ਰਾਬਤਾ ਕਰ ਰਹੇ ਤੇ ਅਸੀਂ
ਤੁਹਾਡੇ ਨਾਲ ਕੋਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਕੋਈ ਰਾਬਤਾ ਹੈ ਕਿ ਕਿੱਥੇ ਕਿੱਥੇ ਸਮਾਨ ਪਹੁੰਚਾਉਣਾ ਨੂੰ?
ਨਾ ਉਹਨਾਂ ਨਾਲ ਕੋਈ ਉਹਨਾਂ ਨੇ ਕੋਈ।
ਉਹਨਾਂ ਦਾ ਕੋਈ ਨਹੀਂ, ਸਾਡੇ ਟਾਂਡਾ ਸਾਹਿਬ ਨੇ, ਪੰਜਾਬ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਪ੍ਰਧਾਨ, ਉਹ ਹੀ ਓਵਰਆਲ ਡੀਲ ਕਰ ਰਹੇ ਨੇ।
ਠੀਕ
ਬਾਕੀ ਨਿਰਮਲ ਸਿੰਘ ਸਾਹਿਬ ਦੱਸਦੇ ਨੇ ਕੁਝ ਤੁਹਾਨੂੰ।
ਉਹ ਹੋ ਗਿਆ ਠੀਕ।
ਸਾਡੀ ਸਾਬਕਾ ਸੈਨਿਕ ਸਭਾ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਟਾਂਡਾ, ਮੈਂ ਉਹਦਾ ਸਲਾਹਕਾਰ ਨਿਰਮਲ ਸਿੰਘ ਕਾਲੋਂ।
ਅੱਛਾ ਜੀ,
ਅਸੀਂ ਇੱਕ ਕਲਾਨੌਰ ਲੰਗਰ ਲਾਇਆ ਵਾ, ਜੋ ਵੀ ਬੰਦੇ ਰਾਸ਼ਨ ਲੈ ਕੇ ਆਉਂਦੇ ਆ ਨਾ, ਉਹਨਾਂ ਨੂੰ ਦਿੱਕਤ ਆਉਂਦੀ, ਜਿਹੜੀ ਬਾਹਰ ਦੀਆਂ ਟਰਾਲੀਆਂ ਆਉਂਦੀਆਂ ਨੇ, ਉਹਨਾਂ ਵਾਸਤੇ ਇੱਕ ਰਾਸ਼ਨ ਲਾਇਆ। ਤੇ ਜਿੰਨੇ ਵੀ ਸਾਡੇ ਸਾਬਕਾ ਸੈਨਿਕ, ਦੂਜੀਆਂ ਜਥੇਬੰਦੀਆਂ ਨੇ ਸਾਡੀਆਂ, ਕਾਫੀ ਜਥੇਬੰਦੀਆਂ ਨੇ ਸਾਡੀਆਂ ਸਾਬਕਾ ਸੈਨਿਕ ਦੀਆਂ, ਉਹ ਸਾਰੇ ਸਾਡੇ ਤਾਲਮੇਲ ਵਿੱਚ ਨੇ। ਤੇ ਉਹਨਾਂ ਦਾ ਜਿੱਦਾਂ ਜਿੱਦਾਂ ਸਾਨੂੰ ਅਸੀਂ ਡਿਮਾਂਡ ਕਰਦੇ ਹਾਂ, ਜਿੱਦਾਂ ਅੱਜ ਫੱਕਰ ਸਾਹਿਬ ਮੁਕਤਸਰ ਤੋਂ ਆਏ ਆ, ਤੇ ਅਸੀਂ ਸਾਰੇ ਇੱਥੇ ਇਲਾਕੇ ਦੇ ਵਿੱਚ ਉਸ ਹਿਸਾਬ ਨਾਲ ਘਰ ਘਰ ਜਾ ਕੇ ਪਹੁੰਚਾ ਰਹੇ ਹਾਂ। ਅਸੀਂ ਸਾਡਾ ਕਿਸੇ ਮਤਲਬ ਕਿ ਪ੍ਰਸ਼ਾਸਨ ਦਾ ਕੋਈ ਮਤਲਬ ਨਹੀਂ, ਅਸੀਂ ਘਰ ਘਰ ਜਿੱਥੇ ਜ਼ਰੂਰਤ ਆ ਉੱਥੇ ਜਾ ਰਹੇ ਹਾਂ। ਤੇ ਅਸੀਂ ਇਹ ਵੀ ਸਾਡੀ ਕਮੇਟੀ ਨੇ ਫੈਸਲਾ ਲਿਆ ਵੀ ਅਸੀਂ ਜਿਹੜਾ ਵਾ ਇਹਨਾਂ ਨੂੰ ਮੁੜ ਵਸੇਵੇ ਵਾਸਤੇ ਵੀ ਜੇ ਟਰੈਕਟਰ ਟਰਾਲੀਆਂ ਆ ਕੇ ਖਾਦ ਬੀਜ ਪੈਲੀਆਂ ਪੱਧਰੀਆਂ ਕਰਨੀਆਂ, ਉਹ ਸਾਰੀ ਸੇਵਾ ਸਾਡੀ ਲੰਗਰ, ਉਹ ਲੰਗਰ ਜਿਹੜਾ ਲੰਗਰ ਸਾਡਾ ਕਲਾਨੌਰ 24 ਘੰਟੇ ਚੱਲਦਾ ਵਾ, ਸਾਬਕਾ ਸੈਨਿਕ ਸਾਰੇ ਪੰਜਾਬ ਦਾ ਲੰਗਰ ਸਾਬਕਾ ਸੈਨਿਕਾਂ ਦਾ, ਉਹ ਅਸੀਂ ਸਾਰੇ ਸੰਗਤ ਵਾਸਤੇ ਜਿਹੜੀ ਆਵੇ ਉੱਥੇ ਖਾਵੇ, ਕਿਸੇ ਨੂੰ ਕਿਸੇ ਤਰ੍ਹਾਂ ਦਿੱਕਤ ਨਾ ਆਵੇ।
ਇਹ ਜੀ ਸਾਡਾ ਪਿੰਡ ਫਕਰਸਰ ਹੈ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਜੀ। ਸਾਡੇ ਪਿੰਡ ਦੇ ਨਗਰ ਨੇ ਸਾਰਾ ਹੀ ਇਹ ਜੋ ਤਿਲ ਫੁੱਲ ਇਕੱਠਾ ਕੀਤਾ ਹੈ, ਪਸ਼ੂਆਂ ਵਾਸਤੇ ਦਾਣਾ ਜਾਂ ਚਾਰ ਤੇ ਕਿੱਟਾਂ ਜੋ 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 ਘਰ ਵਾਲੇ ਖੜ੍ਹੇ ਆ ਜਾਂ ਪਾਣੀ ਦੇ ਵਿੱਚ, ਉਹਨਾਂ ਵਾਸਤੇ ਕਿੱਟਾਂ, ਨੂਣ, ਮਿਰਚ, ਮਸਾਲਾ, ਆਡੋਮਾਕਸ, ਬੈਟਰੀਆਂ, ਮੋਮਬੱਤੀਆਂ, ਤੀਲਾਂ ਵਾਲੀਆਂ ਡੱਬੀਆਂ, ਮਤਲਬ ਹਰ ਪੈਰਾਂ ਤੋਂ ਲੈ ਕੇ ਉੱਪਰ ਤੱਕ ਜੋ ਚੀਜ਼ ਇਨਸਾਨ ਨੇ ਇਸਤੇਮਾਲ ਕਰਨੀ ਹੈ ਤੇ ਜਾਂ ਸਾਡੇ ਪੰਛੀਆਂ ਨੇ, ਪਸ਼ੂਆਂ ਨੇ ਇਸਤੇਮਾਲ ਕਰਨੀ ਹੈ, ਉਹਨਾਂ 'ਤੇ ਹਰ ਚੀਜ਼ ਸਾਡੇ ਪਿੰਡ ਦੇ ਉੱਤੇ ਸਾਡੀ ਪਿੰਡ ਦੀ ਸੰਗਤ ਨੇ ਪੈਸਾ ਇਕੱਠਾ ਕਰਕੇ ਭੇਜੀ ਹੈ।
ਆਪਣੀ ਕੀ ਐਕਸ ਸਰਵਿਸਮੈਨ ਕੋਈ ਹੈ ਆਰਗੇਨਾਈਜੇਸ਼ਨ?
ਮੈਂ ਸਾਡੇ ਇੱਥੇ ਸਾਡੀ ਸਾਬਕਾ ਸੈਨਿਕ ਭਲਾਈ ਵਿੰਗ ਵੀ ਆ ਪੰਜਾਬ ਦੀ, ਪਰ ਸਾਬਕਾ ਸੈਨਿਕ ਸਾਂਝੀ ਸਰਬ ਸਾਂਝੀ ਕਮੇਟੀ ਇੱਥੇ ਪੰਜਾਬ ਦੀ ਪੂਰੀ ਦੀ, ਉਹਨਾਂ ਦੇ ਪ੍ਰਧਾਨ ਆ ਸਾਡੇ ਗੁਰਦੀਪ ਸਿੰਘ ਢੱਡ ਸਾਹਿਬ, ਸਾਡੇ ਨਿਰਮਲ ਸਿੰਘ ਸਾਹਿਬ ਆ, ਸਾਰੇ ਸਾਡੇ ਸਾਹਿਬ ਕਾਬਲ ਸਾਹਿਬ, ਸਾਰੇ ਸਾਹਿਬ ਵਾਰੀ ਇੱਥੇ ਆਏ ਹੋਏ ਆ ਔਰ ਡੋਡੀ ਸਾਹਿਬ ਥਾਂ 'ਤੇ ਡਿਊਟੀਆਂ ਲੱਗੀਆਂ ਹੋਈਆਂ। ਮਤਲਬ ਸਾਬਕਾ ਸੈਨਿਕਾਂ ਨੇ ਆਪਦੇ ਡਿਊਟੀਆਂ ਸਾਂਭੀਆਂ ਹੋਈਆਂ। ਡਿਊਟੀਆਂ
ਕਿੱਥੇ ਹੁਣ ਰਿਲੀਫ ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ ਇਹ?
ਇਹ ਇੱਥੋਂ ਦੀ ਜਿਹੜੇ ਸਾਡੇ ਸਾਬਕਾ ਸੈਨਿਕ ਇੱਥੋਂ ਹੈਗੇ ਆ, ਘੋਨੇਵਾਲ ਪਿੰਡ ਆ ਜਿਹੜਾ ਜ਼ਿਆਦਾ ਘਿਰਿਆ ਪਿਆ, ਪਿੱਛੇ ਜਿਹੀ ਦੀ ਕੋਠੀ ਵੀ ਮੀਡੀਆ ਦੇ ਵਿੱਚ ਆਈ ਸੀਗੀ, ਉਸ ਪਿੰਡ ਦੋਨੇ ਪਾਸੇ ਸੜਕਾਂ ਟੁੱਟੀਆਂ ਹੋਈਆਂ, ਜੱਟਾਂ ਪਿੰਡ ਹੈਗਾ, ਹੋਰ ਕਾਫੀ ਪਿੰਡਾਂ ਦੀ। ਅਸੀਂ ਪਰਸੋਂ ਸਾਡੀ ਜਿਹੜੀ ਫਕਰਸਰ ਪਿੰਡ ਦੀ ਟੀਮ ਰੇਕੀ ਕਰਕੇ ਗਈ ਹੈ, ਸਾਬਕਾ ਫੌਜੀ ਨੂੰ ਨਾਲ ਲੈ ਕੇ ਫਕਰਸਰ ਪਿੰਡ ਦੀ ਨੌਜਵਾਨ ਆਏ ਸੀ, ਉਹ ਰੇਕੀ ਕਰਕੇ ਗਏ ਆ, ਉਹਨਾਂ ਉਹਨਾਂ ਪਿੰਡਾਂ ਦੇ ਵਿੱਚ ਜਾ ਰਹੇ ਆ। ਉਸ ਦਿਨ ਪਰਸੋਂ ਪਾਣੀ ਘੱਟ ਸੀਗਾ, ਅੱਜ ਪਾਣੀ ਹੋਰ ਜ਼ਿਆਦਾ ਵੱਧ ਗਿਆ, ਪਰ ਕੋਈ ਨਹੀਂ। ਜਿਹੜੀ ਹੈ ਸਾਡੇ ਫਕਰਸਰ ਪਿੰਡ ਦੀ ਇੱਕ ਕਹਾਵਤ ਹੈ, ਅਸੀਂ ਲੜਾਈ ਲੜਨ ਜਾਣਦੇ ਹਾਂ, ਸਾਬਕਾ ਫੌਜੀ ਵੀ ਲੜਨ ਜਾਣਦੇ ਹਾਂ, ਸਾਡੇ ਪਿੰਡ ਦੇ ਨੌਜਵਾਨ ਵੀ। ਰਾਹਤ ਪਹੁੰਚਾਵਾਂਗੇ, ਹਰ ਤਰ੍ਹਾਂ ਦੀ ਮਦਦ ਉਹਨਾਂ ਤੱਕ ਪਹੁੰਚਦੀ ਕਰਾਂਗੇ, ਇਨਸਾਨ ਦੀ ਜ਼ਿੰਦਗੀ ਬਚਾਵਾਂਗੇ, ਪਸ਼ੂਆਂ ਦੀ ਜ਼ਿੰਦਗੀ ਵੀ ਬਚਾਵਾਂਗੇ। ਜੇ ਲਿਆਉਣਾ ਪਿਆ ਪਿੰਡ ਲਿਜਾ ਕੇ ਸਾਨੂੰ ਉਹਨਾਂ ਨੂੰ ਵਾਸਾ ਵੀ ਕਰਨਾ ਪਿਆ ਉਹਨਾਂ ਦਾ 6 ਮਹੀਨੇ ਵਾਸਤੇ, ਤਾਂ ਵੀ ਕਰਾਵਾਂਗੇ।